ਸਾਹਿਬ ਕੁਰਦੀ ਕਾ ਖਾਲਸਾ ਉਹ ਮਾਈ ਕੁਰਦੀ ਬਤੇ ਇਸ ਵਕਤ ਆਪਾਂ ਉਸ ਜਗ੍ਹਾ ਤੇ ਖੜੇ ਆਂ ਜਿਹੜੀ ਜਗ੍ਹਾ ਦੇ ਵਿੱਚ ਆਪਾਂ ਦੱਲੇਵਾਲ ਸਾਹਿਬ ਨੂੰ ਅੱਜ 56 ਦਿਨ ਹੋ ਗਏ ਨੇ ਭੁੱਖ ਹੜਤਾਲ ਤੇ ਬੈਠਿਆਂ ਨੂੰ 56 ਦਿਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਸਿਹਤ ਹੈ ਕੇਰਾ ਤਾਂ ਜਮੇ ਨਾਚਕ ਹੋ ਗਈ ਸੀ ਤਾਂ ਜਦੋਂ ਫਿਰ ਮਜਬੂਰ ਹੋ ਕੇ ਸਰਕਾਰ ਨੂੰ ਉਹ ਜਿਹੜਾ ਮੀਟਿੰਗ ਵਾਲਾ ਸੱਦਾ ਲੈ ਕੇ ਆਉਣਾ ਪੈ ਰਿਹਾ ਤਉ ਸੱਦਾ ਲੈ ਕੇ ਆਏ ਆਪਣੀ ਇੱਛਾ ਸੀ ਲੋਕਾਂ ਦੀ ਵੀ ਡੱਲੇਵਾਲ ਵੀ ਜ਼ਰੂਰੀ ਐ ਉਸ ਮੀਟਿੰਗ ਦੇ ਵਿੱਚ ਤਉ ਉਹਦੇ ਵਿੱਚ ਜਿਹੜਾ ਹੁਣ ਕੱਲਾ ਭੋਜਨ ਹਜੇ ਵੀ ਉਸ ਗੱਲ ਤੇ ਐੜੇ ਹੋਏ ਨੇ ਵੀ ਕੋਈ ਭੋਜਨ ਨਹੀਂ ਲੈਣਾ ਜਿੰਨਾ ਚਿਰ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਦਾ ਤਾਂ ਉਹਦੇ ਸਿਤਕਮੂਰੇ ਤਾਂ ਸਾਡਾ ਆਪਣਾ ਸਾਰਿਆਂ ਦਾ ਸਿਰ ਝੁਕਦਾ ਕਿ ਅਸੀਂ ਐਡੇ ਜੋਧੇ ਐਡੀ ਉਮਰ ਦੇ ਵਿੱਚ ਜਿਹੜੀ ਉਹਨਾਂ ਦਾ ਸਟੈਂਡ ਐ ਕਾਇਮ ਐ ਉਹਦੇ ਨਾਲ ਜਿਹੜੀ ਆਪਾਂ ਫਿਰ ਇਹ ਗੱਲ ਸੁਣ ਸੀ ਉੱਥੇ ਜਿਹੜਾ 56 ਦਿਨ ਹੋ ਗਏ ਅੱਜ ਕੱਲੇ ਉਸ ਟਰਾਲੀ ਦੇ ਵਿੱਚ ਹੀ ਨਾ ਉੱਥੇ ਧੁੱਪ ਨਾ ਛਾਂ ਨਾ ਹਵਾ ਜਿਹੜੀ ਲੱਗਦੇ ਨਹੀਂ ਆਕਸੀਜਨ ਦੀ ਘਾਟ ਆਹ ਕਮਰਾ ਹੁਣ ਇਸ ਵਕਤ ਉੱਥੇ ਬਣ ਰਿਹਾ ਤਾਂ ਆਪਾਂ ਜਦੋਂ ਤਿਆਰ ਹੋ ਜਾਊਗਾ ਢੱਲੇਵਾਲ ਸਾਹਿਬ ਨੂੰ ਇੱਥੇ ਇਹ ਜਿਹੜਾ ਮੇਰਾ ਮਾਹੀ ਹੋਟਲ ਇਹਨਾਂ ਦੇ ਪ੍ਰਬੰਧਕ ਵੀ ਇਹਨਾਂ ਦਾ ਹੀ ਬਹੁਤ ਧੰਨਵਾਦ ਦੇਖੋ ਇੱਕ ਤਾਂ ਸਾਰਾ ਇਹਨਾਂ ਦਾ ਨੁਕਸਾਨ ਹੋ ਰਿਹਾ ਸਾਰੇ ਉਹਨਾਂ ਦੇ ਰਸਤੇ ਆਪਾਂ ਰੋਕੇ ਹੋਏ ਨੇ ਫੇਰ ਵੀ ਇਹਨੇ ਨੁਕਸਾਨ ਦੇ ਵਿੱਚ ਵੀ ਅਸੀਂ ਕੀ ਕਰ ਸਕਦੇ ਆ ਜਿਹੜਾ ਜਗ੍ਹਾ ਦੇ ਰਹੇ ਆ ਆਪਣਾ ਇੱਥੇ ਇਹ ਕਮਰਾ ਬਣ ਰਿਹਾ ਤਾਂ ਉਹਦੇ ਨਾਲ ਹੀ ਜਿਹੜੀ ਸੰਗਤ ਸਾਡੀ ਇਸ ਵਕਤ ਖੜੀ ਆ ਆਪਣਾ ਲੁਧਿਆਣਾ ਖੰਨਾ ਇਹ ਸ਼ਹਿਰ ਦੇ ਵਿੱਚੋਂ ਜਿਹੜੇ ਇਸ ਲੋਹਾਰਾ ਪਿੰਡ ਲੋਹਾਰਾ ਪਿੰਡ ਆਪਣਾ ਜਿਹੜੀ ਲੁਧਿਆਣਾ ਆਪਣੀ ਟੀਮ ਹੈ ਜਿਹੜੀ BKJ ਸਿੱਧੂਪੁਰ ਦੀ ਉਹਨਾਂ ਦੇ ਨਾਲ ਐਨਆਰਆਈ ਸਾਰੇ ਤਾਲਮੇਲ ਕਰਕੇ ਜਿੰਨਾ ਕਿ ਇਹਨਾਂ ਨੇ ਆਪਦੇ ਇਸ ਮੋਰਚੇ ਦੇ ਵਿੱਚ ਯੋਗਦਾਨ ਪਾਇਆ ਉਹ ਇਸ ਵਕਤ ਇੱਥੋਂ ਰਾਸਣ ਲੈ ਕੇ ਆਏ ਨੇ ਜਿਹੜੇ ਕੰਬਲ ਦੇਸ ਰਹੇ ਨੇ ਸਾਹਮਣੇ ਹੋਰ ਵੀ ਵਸਤੂਆਂ ਖਾਣ ਪੀਣ ਚੀਜ਼ਾਂ ਜਿਹੜੀਆਂ ਵੀ ਲੈ ਕੇ ਆ ਰਹੇ ਆ ਮੈਂ ਕਹਨਾ ਪ੍ਰਮਾਤਮਾ ਦੀ ਮਿਹਰ ਹੈ ਜਿਹੜਾ ਵੀ ਮੋਰਚੇ ਦੇ ਵਿੱਚ ਆਉਂਦਾ ਖਾਲੀ ਕੋਈ ਵੀ ਨਹੀਂ ਆਉਂਦਾ ਅਗਲੇ ਹੁਣ ਵੀ ਮੈਨੂੰ ਹਜੇ ਪੁੱਛ ਰਹੇ ਸੀ ਆਪਣਾ ਹਿਸ਼ਾਰਪੁਰ ਤੋਂ ਮੈਨੂੰ ਫੋਨ ਆਇਆ ਕੇ ਪ੍ਰਧਾਨ ਜੀ ਦੱਸੋ ਅਸੀਂ ਕੀ ਲੈ ਕੇ ਆਉਣਾ ਮੈਂ ਸੁਣਿਆ ਬਹੁਤ ਸੁਰੀਆਕਾਰੋ ਜੀਤਾ ਬਹੁਤ ਆ ਵੀ ਤੁਸੀਂ ਦਰਸ਼ਨੀ ਦਿਓ ਇੱਥੇ ਆ ਕੇ ਜਿਹੜੀ ਹਜੇ ਵੀ ਸੰਗਤ ਕੋਈ ਬਾਹਰ ਰਹਿੰਦੀ ਹੈ ਉਹਨਾਂ ਨੂੰ ਇੰਨੀ ਇੱਕ ਬੇਨਤੀ ਜ਼ਰੂਰ ਹੈ ਕਿ ਆਪਣੇ ਸਾਰਿਆਂ ਲਈ ਡੱਲੇਵਾਲ ਸਾਹਿਬ ਇੰਨੀ ਤਕਲੀਫ ਚੱਲ ਰਹੇ ਨੇ ਉਹ ਮੰਗਾ ਮਨਾਉਣ ਲਈ ਲੜ ਰਹੇ ਨੇ ਮਰ ਰਹੇ ਨੇ ਆਪਾਂ ਨੂੰ ਲਾਜ਼ਮੀ ਇੱਥੇ ਕੇਰਾ ਮੂਰਚੇ ਚ ਆ ਕੇ ਆਪਾਂ ਘੱਟੋ-ਘੱਟ ਆਪਦੀ ਹਾਜ਼ਰੀ ਲਵਾ ਕੇ ਇੱਥੇ ਆਈਏ ਤਾਂ ਜਿਹੜੀਆਂ ਮੰਗਾ ਹੁਣ 14 ਫਰਵਰੀ ਬਹੁਤ ਦੂਰ ਹੈ ਉਦੋਂ ਸਬੰਧ ਦੇ ਵਿੱਚ ਆਪਾਂ ਪ੍ਰੋਗਰਾਮ ਵੀ ਦਿੱਤੇ ਜਿਵੇਂ 26 ਤਰੀਕ ਨੂੰ ਟਰੈਟ ਆਪਾਂ ਸੜਕਾਂ ਤੇ ਖੜਾਉਣੇ ਆ ਟੋਲ ਪਲਾਜ਼ਾਂ ਤੇ ਖੜਾਉਣੇ ਆ ਮੌਲਾਾਂ ਚ ਖੜਾਉਣੇ ਨੇ ਭਾਜਪੀ ਦੇ ਘਰਾਂ ਦੇ ਬਾਹਰ ਜਿੱਥੇ ਐਮਪੀ ਐ ਤਾਂ ਇਹ ਸਾਰਾ ਕੁਝ ਜਿਹੜੇ ਸੈਲੋ ਬਣੇ ਨੇ ਜਿੱਥੇ ਸਾਡਾ ਮਾਲ ਲੈ ਕੇ ਜਾਣਾ ਉਹਦਾ ਆਪਾਂ ਵਿਰੋਧ ਜਿਹੜਾ ਟਰੈਟਾਂ ਦਾ ਮੂਵ ਕਾਰਬਟਰ ਘਰਾਣਿਆਂ ਕਿ ਨਹੀਂ ਕਰਾਉਣਾ ਉਹ ਚ ਵੀ ਤੁਸੀਂ ਯੋਗਦਾਨ ਪਾਉਂਗੇ ਖਾਸ ਕਰਕੇ ਮੈਂ ਫੇਰ ਸਾਰੀ ਸੰਗਤ ਦਾ ਸਾਡੀ ਸੰਗਤ ਹੈ ਇਹਨਾਂ ਤਾਲਮੇਲਾ ਉਹ ਮੁੰਡਿਆਂ ਦਾ ਪਿੰਡ ਵਾਲਿਆਂ ਨਾਲ ਸਾਡੇ ਨਾਲ ਪਿੰਡ ਪ੍ਰਧਾਨਾਂ ਨਾਲ ਫੇਰ ਵੀ ਦਸਾਂ ਨੋਹਾਂ ਦੀ ਕਮਾਈ ਚੋਂ ਜਿਹੜਾ ਕੱਢ ਕੇ ਬਾਹਰ ਦੀ ਕੇਹੀ ਪੋਜੀਸ਼ਨ ਆਪਾਂ ਸਾਰੇ ਜਾਣਦੇ ਆ ਉਹ ਚੋਂ ਵੀ ਕੱਢ ਕੇ ਲੈ ਬਹੁਤ ਬਹੁਤ ਸੋਡਾ ਧੰਨਵਾਦ ਖਾਸ ਕਰਕੇ ਡੱਲੇਵਾਲ ਸਾਹਿਬ ਵੱਲੋਂ ਤੁਹਾਡਾ ਬਹੁਤ ਧੰਨਵਾਦ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਸਮੂਹ ਸੰਗਤ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਡੱਲੇਵਾਲ ਸਾਹਿਬ ਦਾ ਜੋ ਇੱਥੇ ਆਪਣਾ ਮਰਨ ਵਰਤੇ ਬੈਠੇ ਨੇ ਇਥੇ ਇਤਿਹਾਸ ਲਿਖਿਆ ਜਾਣਾ ਕੋਈ ਵਾਂਝਾ ਨਾ ਰਹਿ ਜਿਓ ਸਾਰੇ ਇੱਥੇ ਹਾਜ਼ਰੀ ਲਵਾਓ ਆ ਕੇ ਵੀਰਿਓ ਤੇ ਜੋ ਡੱਲੇਵਾਲ ਸਾਹਿਬ ਦੀ ਸੋਚ ਆ ਆਪਾਂ ਸਾਰੇ ਇੱਥੇ ਖੜਕੇ ਪੈਰਾ ਦਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ